او مصطفیٰ۔
جی استاد جی۔
ਲਿ¿ਪੋ ਟਾਪੋ ਪਈ ਆ؟
ਪਈ ਐ ਉਸਤਾਦ ਜੀ।
ਪਾ 30 ਗ੍ਰਾਮ ਇਹ।
ਲਿ¿ਪੋ ਟਾਪੋ? ਆ ਲਿ¿ਪੋ ਗੁੱਡੀ ਸੁਣੀ ਅਸੀਂ ਵੀ ਤੇਰੀ ਗੁੱਡੀ ਆ, ਲਿ¿ਪੋ ਆ, ਇਹ ਨਹੀਂ ਚੜ੍ਹਦੀ ਹੈਗੀ।
ਓਏ ਨਹੀਂ, ਉਹ ਤਸਲੀਮ ਬਾਹਰ ਤੇਰੇ ਅੰਦਰ ਗੜਗੂਲੇ ਟੱਪਣ ਨਹੀਂ ਡਏ।
ਲਿ¿ਪੋ ਟਾਪੋ ਕੀ?
ਓਏ ਟਾਪੋ ਜਿਹੜੇ ਅੰਦਰ ਟੱਪਣ ਡਏ, ਇਹਨੂੰ ਰੋਕੇਗੀ ਇਹ। ਇਹ ਬਾਹਰੋਂ ਮੰਗਵਾਈ ਐ, ਕੱਲ੍ਹ ਈ ਜੰਗਲਾਂ 'ਚ ਬੂਟੀ ਮੰਗਵਾਈ ਐ ਮੈਂ। ਇਹ ਗਿੱਦੜ ਪਿੰਡੀ ਪਾ ਦੇ 10 ਗ੍ਰਾਮ।
ਗਿੱਦੜ ਪਿੰਡੀ ਕੀ?
10 ਗ੍ਰਾਮ।
ਗਿੱਦੜ ਪਿੰਡੀ 10
ਯਾਰ, ਇੱਕ ਮਿੰਟ ਖਲੋ ਜਾ, ਮੈਨੂੰ ਭਾਈ ਪੁੱਛ ਤੇ ਲੈ, ਗਿੱਦੜ ਪਿੰਡੀ ਕੀ?
ਓਏ ਹੋਏ, ਅੱਜ ਤੂੰ ਜਿਹੜਾ ਨੱਸਿਆ ਭੱਜਿਆ ਫਿਰਦਾ ਗਿੱਦੜ ਵਾਂਗੂੰ, ਕਦੀ ਐਂ ਨੂੰ, ਕਦੀ ਐਂ ਨੂੰ। ਬਿਮਾਰੀ ਦੀ ਵਜ੍ਹਾ ਨਾਲ। ਕੀ ਸਮਝਦਾ ਕਿਤੇ ਆਮ ਹਕੀਮ ਕੋਲ ਆ ਗਏ? ਨਹੀਂ, ਜੋਧ ਕੀਤੇ ਆ, ਪੈਂਡੇ ਕੀਤੇ ਆ, ਚਿੱਲੇ ਕੀਤੇ ਆ, ਦਰਿਆਵਾਂ 'ਚ ਸੁੱਤੇ ਆ ਅਸੀਂ, ਸਮੁੰਦਰਾਂ 'ਚ ਚੁੱਭੀਆਂ ਮਾਰੀਆਂ, ਬਿਲਡਿੰਗਾਂ ਤੋਂ ਛਾਲਾਂ ਮਾਰੀਆਂ।
ਚਿੱਲੇ ਕੀਤੇ ਆ?
ਹਾਂ, ਮੈਂ ਦੋ ਕੀਤੇ ਚਿੱਲੇ ਕੱਲ੍ਹ। ਏ ਮੁਸਤਫਾ।
ਜੀ ਉਸਤਾਦ ਜੀ।
ਆ ਸ਼ੁਰਲ ਪਟਾਕਾ ਦੇ 50 ਗ੍ਰਾਮ।
ਲੈ, ਸ਼ੁਰਲ ਪਟਾਕਾ ਤੇ ਹੁੰਦਾ 14 ਅਗਸਤ ਆ ਜਿਹੜਾ ਹੁੰਦਾ, ਇਹ ਸ਼ਬਰਾਤ ਤੇ।
ਓਏ।